ਲਓ ਜੀ, ਸਤਿ ਸ੍ਰੀ ਅਕਾਲ ਦੋਸਤੋ। ਨਵੀਂ ਅਪਡੇਟ ਦੇ ਨਾਲ ਹਾਜ਼ਰ ਹਾਂ। ਲਓ ਜੀ, ਇੱਕ ਨਵਾਂ ਦਿਨ ਤੇ ਹੋ ਚੱਲੀ ਆਪਣੇ ਢੂਲੇ ਦੀ ਤਿਆਰੀ ਤੇ ਆਪਾਂ ਲੈ ਕੇ ਆਏ ਅੱਜ ਕਰੇਟ ਢੂਲੇ ਦੇ ਗਾਡਰਾਂ ਦੇ ਥੱਲੇ ਪੱਚਰਾਂ ਲਾਉਣ ਵਾਸਤੇ। ਤੇ ਬਾਪੂ ਵਰਗੇ ਚੱਕੀ ਜਾਂਦੇ ਨੇ ਵੱਡਾ ਲੱਕੜ ਦਾ ਗੇਟ ਇੱਧਰ ਰੱਖਣ ਵਾਸਤੇ, ਕਿਉਂਕਿ ਅੱਜ ਆਪਣੀ ਬੱਜਰੀ ਤੇ ਸਰੀਆ ਪਹੁੰਚਣ ਵਾਲਾ ਹੈ। ਤੇ ਉਦੋਂ ਬਾਅਦ ਫਿਰ ਆਪਾਂ ਲੈਂਟਰ ਦੀ ਤਿਆਰੀ ਕਰਾਂਗੇ। ਅੱਜ ਆਪਾਂ ਬਾਥਰੂਮ ਦਾ ਲੈਂਟਰ ਪਾ ਕੇ ਡਾਊਨ ਛੱਤ, ਤੇ ਉਦੋਂ ਬਾਅਦ ਫਿਰ ਕਰਾਂਗੇ ਦੂਜੇ ਢੂਲੇ ਦੀ ਤਿਆਰੀ। ਬਣੇ ਰਹੋ ਵੀਡੀਓ ਦੇ ਨਾਲ। ਮਿਸਤਰੀ ਸਾਹਿਬ ਵੱਢੀ ਜਾਂਦੇ ਨੇ ਪੱਚਰਾਂ ਲਾਉਣ ਵਾਸਤੇ ਢੂਲੇ ਦੇ ਗਾਡਰਾਂ ਥੱਲੇ, ਤੇ ਬਾਪੂ ਵਰਗੇ ਕਰੀ ਜਾਂਦੇ ਨੇ ਉੱਧਰ ਬੱਜਰੀ ਲਹਾਉਣ ਦੀ ਤਿਆਰੀ।
ਹਾਂ, ਥੱਲੇ ਲਾਓ ਜੀ ਫਿਰ।
ਚੱਲੀ ਜਾਂਦਾ ਕੰਮ ਜ਼ੋਰਾਂ ਤੇ।
ਥੱਲੇ ਵਿਛਾਓ, ਥੱਲੇ ਲੰਮਾ ਪਾਓ ਇਹਨੂੰ।
ਥੱਲੇ ਲੰਮਾ ਪਾਓ, ਗੱਟੇ ਲੱਗਣਗੇ ਇਹਦੇ। ਬਜਰੀ ਵਾਸਤੇ ਤਾਂ ਚਾਹੇ ਥੱਲੇ ਦੂਜੇ ਫੱਟੇ ਪਾ ਦਾਂਗੇ ਆਪਾਂ।
ਹੂੰ।
ਇਹ ਤਾਂ ਉਹਦੇ ਕੰਮ ਦੇਣਗੇ ਬਾਈ, ਗੱਟਿਆਂ ਦੇ।
ਹੂੰ।
ਇਹਦੇ ਤਾਂ ਗੱਟੇ ਲੱਗਣਗੇ।
ਸਕੀਮ ਕਰ ਰਹੇ ਆ ਕਿ ਵੀ ਕਿਹੜੇ ਲੋਟ ਰੱਖੀਏ, ਕਿਉਂਕਿ ਨਾਲੀ ਹੈ ਉੱਧਰ ਬੱਜਰੀ ਆਪਾਂ ਨਾਲੀ 'ਚ ਨਹੀਂ ਡਿੱਗਣ ਦੇਣੀ, ਕਿਉਂਕਿ ਨਾਲੀ ਬੰਦ ਹੋ ਗਈ ਤਾਂ ਪਾਣੀ ਪਿੱਛੇ ਸਾਰੀ ਗਲੀ ਦਾ ਬੰਦ ਹੋ ਜਾਣਾ।
ਕੁਸ਼ਤੀ ਮਾਨ ਉੱਪਰ ਹੀ ਰੱਖ, ਕੁਸ਼ਤੀ ਮਾਨ ਦੂਜੇ ਥੱਲੇ ਪਾਸੇ ਰੱਖੋ ਨਾ। ਕੁਸ਼ਤੀ ਮਾਨ ਵਾਲਾ ਪਾਸਾ ਥੱਲੇ ਰੱਖੋ ਜੀ, ਇੱਕ ਪਾਸੇ ਵੱਧ ਆਉਣੇ ਸਾਰੇ।
ਆ ਪੈਰ ਉਹਨਾਂ ਨੂੰ ਕੱਢ ਦੇ ਯਾਰ ਥੱਲੇ ਨੂੰ।
ਤੇ ਇਸ ਕਰਕੇ ਆਪਾਂ ਉਸ ਨੂੰ ਉਸ ਹਿਸਾਬ ਨਾਲ ਰੱਖਾਂਗੇ। ਲਓ ਜੀ, ਹੋ ਗਿਆ ਫਾਈਨਲ, ਰੱਖਤਾ ਤਖਤਾ ਤੇ ਇਹ ਤੋਂ ਬਾਅਦ ਆਊਗੀ ਆਪਣੀ ਬੱਜਰੀ। ਇੱਧਰ ਮੀਤਾ ਬੈਠਾ ਕੁਰਸੀ ਤੇ, ਤੇ ਮਿਸਤਰੀ ਵੱਢੀ ਜਾਂਦਾ ਪੱਚਰਾਂ, ਮੀਤਾ ਦੇਖੀ ਜਾਂਦਾ ਕੋਲੇ ਬੈਠਾ।
ਧੋਤੀਆਂ ਦੇ ਗੁੜ ਦੇ
ਤੇ ਲਓ ਜੀ, ਇਹ ਲੱਗਣਗੀਆਂ ਆਪਣੀਆਂ ਗਾਡਰਾਂ ਦੇ ਥੱਲੇ ਢੂਲੇ ਵਾਲੇ ਪੱਚਰਾਂ।
ਗੱਡੀ ਸੌਂਦਾ।
ਲਓ ਜੀ, ਆਪਣਾ ਸਰੀਆ ਤੇ ਬੱਜਰੀ ਪਹੁੰਚ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਲਵਾਵਾਂਗੇ ਉੱਥੇ ਜਿੱਥੇ ਆਪਾਂ ਰੱਖਿਆ ਸੀਗਾ ਫੱਟਾ ਨਾਲੀ ਦੇ ਉੱਪਰ, ਉੱਥੇ ਲੈ ਜੂਗੀ ਬੱਜਰੀ ਤੇ ਨਾਲ ਆ ਜੂਗਾ ਆਪਣਾ ਸਰੀਆ। ਤੇ ਉਸ ਤੋਂ ਬਾਅਦ ਫਿਰ ਸਰੀਆ ਇਹਦਾ ਪਾ ਕੇ ਜਾਲ ਅਤੇ ਲਾਵਾਂਗੇ ਬਾਥਰੂਮ ਦਾ ਡਾਊਨ ਲੈਟਰ।
ਇਹ ਜਵਾ ਦੇ ਇੱਕ ਆਹ ਬੜਾ ਵੱਡਾ ਹੈ।
ਲਓ ਜੀ, ਸਰੀਆ ਆਪਣਾ ਲਹਿਣ ਲੱਗ ਪਿਆ ਤੇ ਉਸ ਤੋਂ ਬਾਅਦ ਲਾ ਕੇ ਬਜਰੀ ਤੇ ਚਲਾਵਾਂਗੇ ਕੰਮ ਲੈ ਕੇ ਰੱਬ ਦਾ ਨਾਂ। ਲਓ ਜੀ, ਡਾਊਨ ਲੈਂਟਰ ਲੱਗਣਾ ਸ਼ੁਰੂ ਹੋ ਚੁੱਕਿਆ ਤੇ ਬਾਪੂ ਫੜੀ ਜਾਂਦਾ ਬੱਠਲ ਤੇ ਬਜਰੀ ਦੇ ਮਿਸਤਰੀ ਉੱਪਰ ਹੈ ਤੇ ਲੈਂਟਰ ਪਾਇਆ ਜਾ ਰਿਹਾ। ਇਹ ਡਾਊਨ ਲੈਂਟਰ ਹੈ ਦੋਸਤੋ, ਇੱਕ ਛੱਤ ਇਹਦੇ ਉੱਪਰ ਪਵੇਗੀ, ਇਹ ਪਰਛੱਤਾ ਬਣ ਜਾਵੇਗਾ ਸਮਾਨ ਵਗੈਰਾ ਧਰਨ ਨੂੰ।